ਅੱਜ ਸਾਰਿਆਂ ਤੋਂ ਵੱਡਾ ਸਵਾਲ ਪਤਾ ਕੀ ਹੈ ਕਿ ਜਿਹੜਾ ਧਰਮੀ ਬੰਦਾ ਹੈ ਉਸ ਨੂੰ ਦੁੱਖ ਕਿਉਂ ਹੈ, ਤੇ ਦੂਜੇ ਬੰਨੇ ਜਿਹੜਾ ਪਾਪੀ ਹੈ, ਪਾਪ ਕਮਾਉਂਦਾ ਹੈ, ਉਹ ਦਿਨ ਬਾ ਦਿਨ ਸੁੱਖ ਕਿਵੇਂ ਭੋਗ ਰਿਹਾ ਹੈ? ਇੱਕ ਇਤਿਹਾਸ ਦੇ ਵਿੱਚ ਘਟਨਾ ਆਉਂਦੀ ਹੈ, ਇੱਕ ਸਰਦਾਰ ਹੋਇਆ ਹਰੀ ਸਿੰਘ ਡੋਗਰਾ, ਹੈ ਤੇ ਸੀ ਡੋਗਰਾ, ਸਿੰਘ ਸਜਿਆ, ਸਰਦਾਰ ਬਣ ਗਿਆ। ਇੱਕ ਦਿਨ ਕਥਾ ਸਰਵਣ ਕਰਨ ਦੇ ਵਾਸਤੇ ਬੈਠਾ ਹੈ। ਕਥਾ ਕਰਨ ਵਾਲੇ ਸੱਜਣ ਨੇ ਕਰਮਾਂ ਦੀ ਗੱਲ ਸੁਣਾਈ। ਕਥਾ ਦੇ ਵਿੱਚ ਤਿੰਨ ਪ੍ਰਕਰਨ ਚੱਲਣਗੇ, ਜਾਂ ਗਿਆਨ ਦਾ ਚੱਲੂਗਾ, ਜਾਂ ਕਰਮਾਂ ਦਾ ਚੱਲੂਗਾ, ਜਾਂ ਨਾਮ ਦਾ ਚੱਲੂਗਾ। ਹੁਣ ਕਥਾ ਕਰਨ ਵਾਲੇ ਸੱਜਣ ਨੇ ਕਰਮਾਂ ਬਾਰੇ ਦੱਸਿਆ ਕਿ ਜਿਹੜਾ ਚੰਗੇ ਕਰਮ ਕਰਦਾ ਹੈ ਉਹਨੂੰ ਤੇ ਅੱਗਾਂ ਚੰਗਾ ਭੋਗਣਾ ਪੈਂਦਾ ਹੈ, ਤੇ ਜਿਹੜਾ ਭੈੜੇ ਕਰਮ ਕਰਦਾ ਹੈ ਉਸ ਨੂੰ ਅੱਗੇ ਮਾੜਾ ਹਸ਼ਰ ਵੇਖਣਾ ਪੈਂਦਾ ਹੈ। ਹੁਣ ਜਿਹੜਾ ਹਰੀ ਸਿੰਘ ਡੋਗਰਾ ਹੈ ਨਾ, ਇਹਨੇ ਕਥਾ ਚੱਲਦੀ ਦੇ ਵਿੱਚ ਉਸ ਕਥਾ ਵਾਲੇ ਸੱਜਣ ਨੂੰ ਆਖਿਆ, ਕਹਿੰਦੇ ਜੀ ਹੁਣ ਨਹੀਂ ਇੱਦਾਂ ਹੁੰਦਾ, ਹੁਣ ਕਲਯੁਗ ਦਾ ਸਮਾਂ ਹੈ, ਹੁਣ ਨਹੀਂ ਇਸ ਤਰ੍ਹਾਂ ਹੁੰਦਾ। ਹੁਣ ਤੇ ਜਿਹੜਾ ਭੈੜੇ ਕਰਮ ਕਰੂਗਾ ਉਸ ਨੂੰ ਤੇ ਵੇਖਣਾ ਪਏਗਾ ਚੰਗਾ, ਤੇ ਜਿਹੜਾ ਚੰਗੇ ਕਰਮ ਕਰੂਗਾ, ਜਿਹੜਾ ਧਰਮੀ ਹੋਊਗਾ, ਉਹ ਅੱਗੇ ਦੁੱਖ ਭੋਗਦਾ। ਹੁਣ ਕਥਾ ਕਰਨ ਵਾਲਾ ਸੱਜਣ ਕਹਿੰਦਾ ਵੀ ਅਸੀਂ ਤੇ ਇਸ ਤਰ੍ਹਾਂ ਹੀ ਪੜ੍ਹਿਆ, ਬਾਕੀ ਜੇ ਤੁਹਾਡੇ ਮਨ ਦਾ ਸ਼ੰਕਾ ਹੈ ਤੇ ਹਰੀ ਸਿੰਘ ਤੁਹਾਡੇ ਮਨ ਦਾ ਸ਼ੰਕਾ ਹੈ ਤੇ ਹਜੇ ਆਪਣੇ ਪਾਸ ਸੰਤ ਰਾਮ ਸਿੰਘ ਜੀ ਬਰਕਤ ਹਨ, ਉਹਨਾਂ ਦੇ ਕੋਲ ਜਾ ਕੇ ਸ਼ੰਕਾ ਦੂਰ ਕਰਦੇ ਆ। ਹੁਣ ਸੰਤਾਂ ਦੇ ਕੋਲ ਆਏ ਸੰਤ ਰਾਮ ਸਿੰਘ ਜੀ ਬਰਕਤ, ਉਹਨਾਂ ਨੂੰ ਆ ਕੇ ਜਦੋਂ ਸਵਾਲ ਕੀਤਾ ਤੇ ਉਹਨਾਂ ਨੇ ਹਰੀ ਸਿੰਘ ਨੂੰ ਆਖਿਆ, ਹਰੀ ਸਿੰਘ ਜੀ, ਧਰਮ ਗ੍ਰੰਥਾਂ ਦੇ ਵਿੱਚ ਤਾਂ ਇਸੇ ਤਰ੍ਹਾਂ ਲਿਖਿਆ ਤੇ ਮਹਾਰਾਜ ਦੀ ਗੁਰਬਾਣੀ ਵੀ ਕਹਿੰਦੀ ਹੈ, ਦੱਦਾ ਦੋਸ ਨਾ ਦੇਈ ਕਿਸੈ ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਕਹਿੰਦੇ ਜੋ ਤੂੰ ਕਰਮ ਕੀਤੇ ਨੇ ਉਹੀਓ ਤੈਨੂੰ ਅੱਗੇ ਭੋਗਣੇ ਪੈਣਗੇ। ਹੁਣ ਰਾਜਾ ਹਰੀ ਸਿੰਘ ਡੋਗਰਾ ਕਹਿੰਦਾ ਜੀ ਤੁਸੀਂ ਸੰਤ ਹੋ, ਤੁਹਾਡੀ ਮੱਤ ਬਹੁਤ ਉੱਚੀ ਹੈ, ਸਾਡੀ ਪਹੁੰਚ ਤੁਹਾਡੀ ਮੱਤ ਦੇ ਤੱਕ ਨਹੀਂ, ਪਰ ਮੈਂ ਜੋ ਆਪਣੇ ਜੀਵਨ ਦੇ ਵਿੱਚ ਜਿਉਂਦਿਆਂ ਵੇਖਿਆ ਨਾ ਸੰਤ ਜੀ, ਉਹ ਇਸ ਤਰ੍ਹਾਂ ਬਿਲਕੁਲ ਨਹੀਂ ਸੀ। ਕਿਉਂਕਿ ਹਰੀ ਸਿੰਘ ਡੋਗਰੇ ਨੇ ਆਖਿਆ, ਸਾਡੇ ਪਿੰਡ ਇੱਕ ਬਹੁਤ ਵੱਡਾ ਚੌਧਰੀ ਧਰਮੀ ਸੀ। ਉਹ ਚੌਧਰੀ ਹਮੇਸ਼ਾ ਹੀ ਆਪਣੇ ਪਾਸ ਧਨ ਰੱਖਦਾ ਸੀ, ਜਿਸ ਦੀ ਲੜਕੀ ਦੀ ਸ਼ਾਦੀ ਉਸ ਨੂੰ ਧਨ ਦੇ ਦਿੰਦਾ ਸੀ। ਕਿਸੇ ਗਰੀਬ ਨੂੰ ਰੋਟੀ ਦੀ ਜ਼ਰੂਰਤ ਹੈ, ਉਸ ਨੂੰ ਰੋਟੀ ਜੋਗੇ ਮਾਇਆ ਦਿੰਦਾ ਸੀ, ਕਿਸੇ ਨੂੰ ਬਸਤਰਾਂ ਦੀ ਜ਼ਰੂਰਤ ਹੈ, ਬਸਤਰ ਦਿੰਦਾ ਸੀ। ਤੇ ਅੱਜ ਕੱਲ੍ਹ ਅਸੀਂ ਵੇਖ ਰਹੇ ਹਾਂ ਵੀ ਉਸ ਦਾ ਰਾਜੇ ਨੇ ਘਰ-ਬਾਰ ਵੀ ਖੋਹ ਲਿਆ ਤੇ ਬਿਮਾਰੀਆਂ ਦੇ ਨਾਲ ਵੀ ਜੂਝ ਰਿਹਾ ਤੇ ਬਹੁਤ ਤੰਗੀ ਉਸ ਨੂੰ ਭੋਗਣੀ ਪੈ ਰਹੀ ਹੈ ਸਰੀਰ ਦੇ ਉੱਤੇ। ਤੇ ਦੂਜੇ ਬੰਨੇ ਅਸੀਂ ਡੋਗਰੇ ਹਾਂ, ਨਿਤ ਪ੍ਰਤੀ ਲੁੱਟਾਂ ਖੋਹਾਂ ਕਰੀਦੀਆਂ ਨੇ ਤੇ ਧਨ ਦੇ ਵਿੱਚ ਰੋਜ਼ ਹੀ ਵਰਿੱਧੀ ਹੁੰਦੀ ਜਾ ਰਹੀ ਹੈ। ਹੁਣ ਇਸ ਤੇ ਸੰਤ ਰਾਮ ਸਿੰਘ ਜੀ ਬਰਕਤ ਜੀ ਨੇ ਆਖਿਆ, ਕਹਿੰਦੇ ਜੀ ਇਸ ਦੇ ਚਾਰ ਪੱਖ ਹਨ। ਪਹਿਲਾ ਪੱਖ ਤੇ ਇਹ ਕਿ ਚੁੱਪ ਰਹਿਣਾ, ਕਿਉਂਕਿ ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ। ਆਪਣੇ ਕਰਮਾਂ ਦੀ ਜਿਹੜੀ ਗਤ ਆ, ਆਪਣੇ ਕਰਮ ਹਨ, ਇਹਦੇ ਬਾਰੇ ਮੈਂ ਕੁਝ ਨਹੀਂ ਜਾਣਦਾ। ਦੂਸਰਾ ਇਹਦਾ ਚਰਨ ਆ ਵੀ ਧਰਮ ਦੇ ਉੱਤੇ ਚੱਲਦਿਆਂ ਬਹੁਤ ਸੰਕਟ ਵੇਖਣੇ ਪਏ, ਬੜੇ ਦੁੱਖ ਝੱਲਣੇ ਪਏ, ਪਰ ਜਿਹੜੇ ਧਰਮ ਤੇ ਚੱਲਦਿਆਂ ਦੁੱਖ ਆਏ ਉਹ ਮਾਨੋ ਜਿਵੇਂ ਰਾਤ ਦਾ ਸੁਪਨਾ ਸੌਖਾ ਹੀ ਕੱਟਿਆ ਜਾਂਦਾ ਹੈ, ਇਸ ਤਰ੍ਹਾਂ ਧਰਮ ਦੇ ਉੱਤੇ ਚੱਲਦਿਆਂ ਦੇ ਦੁੱਖ ਸੌਖੇ ਹੀ ਕੱਟੇ ਗਏ ਹੋਣ, ਜਿਵੇਂ ਸੂਲੀ ਤੋਂ ਸੂਲ ਬਣ ਗਿਆ ਹੋਵੇ, ਕੰਡਾ ਬਣ ਗਿਆ ਹੋਵੇ, ਇੱਦਾਂ ਧਰਮ ਤੇ ਚੱਲਦਿਆਂ ਦੁੱਖ ਆਏ ਪਰ ਸੌਖੇ ਹੀ ਕੱਟੇ ਗਏ। ਤੀਜਾ ਇਹਦਾ ਪੱਖ ਆ ਵੀ ਜਿਹੜਾ ਧਰਮ ਤੇ ਚੱਲਦਿਆਂ ਦੁੱਖ ਆਇਆ ਪਰ ਜਿਹੜਾ ਅੱਗੇ ਸੁੱਖ ਮਿਲਿਆ ਉਹ ਅਬਿਨਾਸੀ ਸੁੱਖ ਸੀ। ਧਰਮ ਤੇ ਚੱਲਣ ਦੇ ਨਾਲ ਦੁੱਖ ਰਾਮਚੰਦਰ ਜੀ ਨੂੰ ਵੀ ਆਇਆ, ਸ੍ਰੀ ਕ੍ਰਿਸ਼ਨ ਜੀ ਨੂੰ ਵੀ ਆਇਆ, ਉਹ ਭਾਵੇਂ ਜੀਸਸ ਕ੍ਰਾਈਸਟ ਹੈ ਉਸ ਨੂੰ ਵੀ ਆਇਆ, ਤੇ ਭਾਵੇਂ ਉਹ ਸਰਬ ਸ਼੍ਰੋਮਣੀ ਧੰਨ ਗੁਰੂ ਕਲਗੀਧਰ ਸਾਹਿਬ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਹਨ। ਚਾਰ ਪੁੱਤ ਵਾਰਨੇ ਪਏ ਸਰਬੰਸਦਾਨੀ ਮਹਾਰਾਜ ਨੂੰ, ਫਿਰ ਜਾ ਕਰਕੇ ਅਬਿਨਾਸੀ ਸੁੱਖ ਜਿਹੜਾ ਆਪਾਂ ਅੱਜ ਭੋਗ ਰਹੇ ਹਾਂ, ਨਾਵਾਂ ਦੇ ਪਿੱਛੇ ਸਿੰਘ ਸਰਦਾਰ ਹੈ, ਇਹ ਉਹਨਾਂ ਦੀ ਦੇਣ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਕਲਗੀਧਰ ਸਾਹਿਬਜ਼ਾਦਿਆਂ ਦੀ ਦੇਣ ਹੈ। ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਅਸੀਂ ਅੱਜ ਲੱਖਾਂ ਦੀ ਗਿਣਤੀ 'ਚ ਹੋਏ ਬੈਠੇ ਹਾਂ। ਸੋ ਕਹਿੰਦੇ ਜਿਹੜਾ ਚੌਥਾ ਪੱਖ ਆ ਪਾਰਸ ਭਾਗ ਦੇ ਵਿੱਚ ਲਿਖਿਆ ਕਿ ਹੋ ਸਕਦਾ ਕਿ ਜਿਹੜਾ ਤੁਹਾਡੀ ਨਿਗਾਹ ਦੇ ਵਿੱਚ ਚੰਗਾ ਹੋਵੇ ਉਹ ਰੱਬ ਦੀ ਨਿਗਾਹ ਦੇ ਵਿੱਚ ਮਾੜਾ ਹੋਵੇ।
ਤੇ ਜਿਹੜਾ ਰੱਬ ਦੀ ਨਿਗਾਹ ਦੇ ਵਿੱਚ ਚੰਗਾ ਹੋਵੇ, ਉਸ ਨੂੰ ਤੂੰ ਮਾੜਾ ਕਹਿਣਾ ਹੋਵੇ। ਕਹਿੰਦਾ ਚੌਥਾ ਪੱਖ ਇਹਦਾ ਇਹ ਵੀ ਆ। ਸੋ ਇੱਦਾਂ ਸੰਤਾਂ ਨੇ ਚਾਰ ਪੱਖ ਉਸ ਨੂੰ ਸਮਝਾਏ ਤੇ ਹਰੀ ਸਿੰਘ ਡੋਗਰੇ ਨੂੰ ਵੀ ਤੇ ਅੱਜ ਆਪਾਂ ਨੂੰ ਵੀ ਜਿਹੜੇ ਸਵਾਲ ਕਰਦੇ ਆ, ਜਿਨ੍ਹਾਂ ਦੇ ਮਨ ਦਾ ਸ਼ੰਕਾ ਹੁੰਦਾ ਹੈ, ਕਿਉਂਕਿ ਜਿਹੜਾ ਗੁਰਬਾਣੀ ਪੜ੍ਹੇਗਾ ਨਾ, ਉਹਦੇ ਮਨ ਦਾ ਅਕਸਰ ਹੀ ਇਹ ਸ਼ੰਕਾ ਹੋ ਜਾਂਦਾ ਹੈ ਕਿ ਖੌਰੇ ਧਰਮ ਤੇ ਚੱਲਦਿਆਂ ਦੁੱਖ ਭੋਗਣਾ ਪਵੇ ਸਰੀਰ ਕਰਕੇ। ਸੋ ਇਹ ਕਰਮਾਂ ਦੇ ਨਾਲ ਲੈਣਾ ਦੇਣਾ ਹੈ। ਇਸ ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਇਹ ਤੇ ਮਹਾਰਾਜ ਜਾਣਦੇ ਹਨ ਕਿ ਕੌਣ ਕਿਹਦੇ ਕਰਮਾਂ ਦੀ ਗਤ ਹੈ। ਸੋ ਇਸ ਕਰਕੇ ਕਹਿੰਦੇ ਕਿ ਜਿਹੜਾ ਅਖੀਰਲਾ ਪੱਖ ਆ, ਜਿਹੜਾ ਸਾਰਿਆਂ ਤੋਂ ਸ਼੍ਰੋਮਣੀ ਆ, ਵੀ ਹੋ ਸਕਦਾ ਜਿਹੜਾ ਰੱਬ ਦੀ ਨਿਗਾਹ ਦੇ ਵਿੱਚ ਚੰਗਾ ਹੋਵੇ ਉਸ ਨੂੰ ਤੂੰ ਮਾੜਾ ਕਹਿਣਾ ਹੋਵੇਂ, ਪਰ ਉਸ ਦਰਗਾਹ ਦੇ ਵਿੱਚ ਤੈਨੂੰ ਕਿਸੇ ਦਾ ਕਰਮ ਨਹੀਂ ਪੁੱਛਿਆ ਜਾਣਾ, ਤੈਨੂੰ ਤੇਰੇ ਕਰਮ ਪੁੱਛੇ ਜਾਣੇ ਨੇ ਕਿ ਦੱਸ ਭਾਈ ਤੂੰ ਜੀਵਨ ਕਾਲ ਦੇ ਵਿੱਚ ਰਹਿੰਦਾ ਹੋਇਆ ਕੀ ਕਰਕੇ ਆਇਆ ਹੈ। ਸੋ ਇਸ ਕਰਕੇ ਕਿਸੇ ਦੇ ਔਗਣਾਂ ਦੇ ਵੱਲ ਤੱਕਣ ਤੋਂ ਚੰਗਾ ਆਪਣੇ ਜੀਵਨ ਦੇ ਵੱਲ ਝਾਤ ਮਾਰ ਕਰਕੇ ਤੇ ਜੀਵਨ ਦੇ ਕਰਮਾਂ ਨੂੰ ਸੁਧਾਰਨਾ ਕਰੀਏ। ਤੁਲਸੀ ਭਰੋਸੇ RAM ਕੇ ਰਹੋ ਖਾਟ ਪਰ ਸੋਏ, ਅਨਹੋਣੀ ਹੋਏ ਨਹੀਂ ਹੋਣੀ ਹੋਏ ਸੋ ਹੋਏ।